ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਹੈਗਾ ਜੀ ਚੋਣੇ ਪਿੰਡ ਆ, ਗੁਰਦਾਸਪੁਰ ਡਿਸਟ੍ਰਿਕਟ ਆ, ਆ ਮਹਿਤਾ ਚੌਂਕ ਦੇ ਲਾਗੇ ਪੈਂਦਾ, ਬਟਾਲੇ ਤੋਂ ਤਕਰੀਬਨ ਵੀਹ ਕੁ ਕਿਲੋਮੀਟਰ ਦੂਰ। ਇਸ ਥਾਂ ਦੇ ਉੱਤੇ ਇਹ ਹਵੇਲੀ ਹੈ ਜਿਹਦੀ ਅਸੀਂ ਗੱਲ ਕਰਨ ਲੱਗੇ ਆ। ਅਸੀਂ ਖੜੇ ਹਾਂ ਜੀ ਤੀਜੀ ਮੰਜ਼ਿਲ ਦੇ ਉੱਪਰ ਤੇ ਇਹ ਉੱਪਰ ਮਨਾਰ ਬਣੇ ਹੋਏ ਹਨ। ਅਠਾਰਾਂ ਸੌ ਨੱਬੇ ਦੇ ਕਰੀਬ ਇੱਥੇ ਦੋ ਭਰਾ ਰਹਿੰਦੇ ਸੀ ਜਿਨ੍ਹਾਂ ਦਾ ਨਾਂ ਸੀ ਹਾਕਮ ਸਿੰਘ ਤੇ ਹਰਨਾਮ ਸਿੰਘ। ਇਹ ਦੋਨੇ ਭਰਾ ਗਰੀਬ ਪਰਿਵਾਰ ਚੋਂ ਸੀਗੇ, ਮੱਝਾਂ ਚਾਰਦੇ ਰਹਿੰਦੇ ਸੀਗੇ ਸਾਰਾ ਦਿਨ ਤੇ ਘਰ ਦਾ ਦੁੱਧ ਘਿਓ ਖੁੱਲਾ ਸੀਗਾ, ਖਾਂਦੇ ਪੀਂਦੇ ਸੀਗੇ ਤੇ ਸ਼ਾਮ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜਿਹੜੀ ਆ ਉਹ ਭਲਵਾਨੀ ਕੁਸ਼ਤੀ ਕਰਦੇ ਸੀਗੇ। ਹੌਲੀ ਹੌਲੀ ਸਮਾਂ ਆਇਆ, ਇਹ ਇੱਕ ਵਾਰ ਕਲਕੱਤੇ ਖੇਡਣ ਗਏ ਕੁਸ਼ਤੀ, ਉੱਥੋਂ ਇਹ ਗੋਰਿਆਂ ਦੀ ਨਜ਼ਰ 'ਚ ਪੈ ਗਏ ਔਰ ਇੰਨੇ ਮਸ਼ਹੂਰ ਹੋ ਗਏ, ਇੱਕ ਕਲੱਬ ਵੱਲੋਂ ਇਹ ਫਿਰ ਇੰਡੋਨੇਸ਼ੀਆ ਦੇ ਵਿੱਚ ਵੀ ਖੇਡਣ ਗਏ। ਉੱਥੇ ਇਹਨਾਂ ਦੀਆਂ ਜਿਹੜੀਆਂ ਕੁਸ਼ਤੀ ਦੀਆਂ ਧਮਾਲਾਂ ਪੈ ਗਈਆਂ ਔਰ ਜਿਹੜਾ ਇੱਕ ਭਰਾ ਸੀਗਾ ਉਹਦਾ ਉੱਥੋਂ ਦੇ ਇੱਕ ਪੰਜਾਬੀ ਪਰਿਵਾਰ ਜਿਹੜਾ ਬਹੁਤ ਅਮੀਰ ਪਰਿਵਾਰ ਸੀਗਾ, ਮੈਦਾਨ ਸ਼ਹਿਰ ਇੰਡੋਨੇਸ਼ੀਆ ਦੇ ਵਿੱਚ, ਉਸ ਸ਼ਹਿਰ 'ਚ ਰਹਿਣ ਵਾਲੇ ਪਰਿਵਾਰ ਦੀ ਇਕਲੌਤੀ ਧੀ ਜਿਹੜੀ ਸੀ ਉਹਦੇ ਨਾਲ ਵਿਆਹ ਹੋ ਗਿਆ। ਇਸ ਤਰ੍ਹਾਂ ਇਹ ਵੀ ਬਹੁਤ ਅਮੀਰ ਹੋ ਗਏ ਔਰ ਬਾਅਦ 'ਚ ਫਿਰ ਇਹਨਾਂ ਨੇ ਆਪ ਤਰੱਕੀ ਕੀਤੀ। ਇਤਿਹਾਸ ਲਿਖਿਆ ਹੈ ਕਿ ਜਿਹੜਾ ਇਹ ਮੈਦਾਨ ਸ਼ਹਿਰ ਸੀਗਾ ਉਹਦੇ ਵਿੱਚ ਜਿਹੜੇ ਸੋਲਾਂ ਸਿਨੇਮੇ ਸੀਗੇ ਉਹਨਾਂ ਚੋਂ ਚੌਦਾਂ ਦੇ ਮਾਲਕ ਇਹ ਸਨ। ਇਹ ਇਤਿਹਾਸ ਸਾਰਾ ਜਿਹੜਾ ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ ਇਹ ਵੀਰ ਇੰਦਰਜੀਤ ਸਿੰਘ ਹਰਪੁਰਾ ਉਹਨਾਂ ਨੇ ਲਿਖਿਆ ਹੈ। ਉੱਥੇ ਰਹੇ ਕੁਝ ਸਾਲ, ਕੁਝ ਸਾਲਾਂ ਬਾਅਦ ਆਪਣੇ ਪਿੰਡ ਵਾਪਸ ਪਰਤੇ ਤੇ ਜਦੋਂ ਦੂਜੇ ਭਰਾ ਦੇ ਵਿਆਹ ਦੇ ਰਿਸ਼ਤੇ ਦੀ ਗੱਲ ਹੋਣ ਲੱਗੀ ਤਾਂ ਜਿਹੜੇ ਰਿਸ਼ਤਾ ਵੇਖਣ ਆਉਂਦੇ ਸੀਗੇ ਉਹ ਘਰ ਮਾੜਾ ਵੇਖ ਕੇ ਤੇ ਨਾ ਕਰਕੇ ਚਲੇ ਜਾਂਦੇ ਸੀ। ਔਰ ਜਿਹੜੇ ਤੁਹਾਨੂੰ ਪਤਾ ਪਿੰਡ ਦੇ ਸ਼ਰੀਕ ਅੱਜ ਵੀ ਇਹ ਕੰਮ ਚੱਲਦਾ, ਬਹੁਤ ਉਲਾਮੇ ਮਿਹਣੇ ਦਿੰਦੇ ਸੀਗੇ। ਔਰ ਫਿਰ ਉਹਨਾਂ ਦੋਵਾਂ ਭਰਾਵਾਂ ਨੇ ਸੋਚਿਆ ਕਿ ਅਸੀਂ ਇੱਕ ਦੌਲਤ ਤੇ ਸਾਡੇ ਕੋਲ ਬਹੁਤ ਜ਼ਿਆਦੀ ਆ ਤੇ ਆਪਾਂ ਇੱਕ ਨਾ ਵੱਡੀ ਸਾਰੀ ਕੋਠੀ ਹਵੇਲੀ ਤਿਆਰ ਕਰੀਏ। ਦੱਸਦੇ ਹਨ ਉਹਨਾਂ ਨੇ ਇੱਥੇ ਸੌ ਏਕੜ ਦੇ ਕਰੀਬ ਜ਼ਮੀਨ ਖਰੀਦੀ ਔਰ ਇੱਥੇ ਹਵੇਲੀ ਬਣਾਉਣੀ ਸ਼ੁਰੂ ਕਰਨ ਵਾਸਤੇ ਪਹਿਲਾਂ ਦੋ ਭੱਠੇ ਲਾਏ। ਇੱਕ ਭੱਠੇ ਦੀਆਂ ਅਜੇ ਵੀ ਪਿੰਡ ਵਾਲਿਆਂ ਨੇ ਦੱਸਿਆ ਕਿ ਕੁਝ ਨਿਸ਼ਾਨੀਆਂ ਹਨ, ਜਦੋਂ ਕਿ ਪੈਲੀਆਂ ਵਗ ਚੁੱਕੀਆਂ ਹਨ ਹੁਣ ਤੇ ਆਲੇ ਦੁਆਲੇ। ਔਰ ਦੋ ਭੱਠੇ ਲਾਏ ਔਰ ਇੱਥੇ ਲਿਖਿਆ ਕਿ ਦੋ ਕਰੋੜ ਤੇ ਚਾਲੀ ਲੱਖ ਦੇ ਕਰੀਬ ਇੱਟ ਜਿਹੜੀ ਆ ਉਹ ਇਸ ਹਵੇਲੀ ਤੇ ਲੱਗੀ। ਔਰ ਇਹ ਗੱਲਾਂ ਸੁਣਨ ਨੂੰ ਤੇ ਭਾਵੇਂ ਆਪਾਂ ਜਦੋਂ ਮੈਥਮੈਟੀਕਲ ਟਰਮਸ 'ਚ ਦੇਖਾਂਗੇ ਸਾਨੂੰ ਝੂਠ ਜਿਹਾ ਲੱਗੇ ਵੀ ਬਹੁਤ ਜ਼ਿਆਦਾ ਦੱਸਿਆ, ਪਰ ਮੈਂ ਹੁਣ ਵੀ ਵੇਖ ਰਿਹਾ ਇਹਦੇ ਲਾਗੇ ਇੱਕ ਬਿਲਡਿੰਗ ਬਣੀ ਹੈ, ਜਿਵੇਂ ਆਪਾਂ ਕਹਿੰਦੇ ਚਾਰ ਇੰਚੀ ਕੰਧ, ਨੌਂ ਇੰਚੀ, ਤੇਰਾਂ ਇੰਚੀ, ਮੁੜ ਕੇ ਸਤਾਰਾਂ ਇੰਚੀ ਕਹਿ ਦਿੰਦੇ ਆ, ਔਰ ਉਹ ਸ਼ਾਇਦ ਤੀਹ ਇੰਚ ਦੇ ਕਰੀਬ ਜਿਹੜੀ ਉਹਦੀ ਕੰਧ ਆ। ਇੰਨੀਆਂ ਜਿਹੜੀਆਂ ਸਟਰੋਂਗ ਕੰਧਾਂ ਉਧਰ ਇੱਕ ਬਿਲਡਿੰਗ ਵੱਲ ਦੇਖ ਰਹੇ ਆ ਔਰ ਚੌੜੀਆਂ ਚੌੜੀਆਂ ਕੰਧਾਂ ਹਨ। ਉਹਨਾਂ ਨੇ ਫਿਰ ਬਟਾਲੇ ਤੋਂ ਲੋਹਾ ਆਉਣ ਲੱਗਾ। ਅੱਜ ਵੀ ਇਹਦੇ ਵਿੱਚ ਲੱਕੜ ਦੇ ਬਾਲੇ ਨਹੀਂ ਪਏ ਹੋਏ, ਲੋਹੇ ਦੀ ਜਿਹੜੀ ਪੱਤੀ ਪਾ ਕੇ ਤੇ ਲੈਂਟਰ ਪੈਂਦੇ ਸੀਗੇ, ਉਸ ਵੇਲੇ ਦੀ ਛੱਤ ਪੈਂਦੀ ਸੀਗੀ, ਉਹਦੇ ਨਾਲ ਪਿਆ ਹੋਇਆ। ਇਹਦੇ ਵਿੱਚ ਗਾਡਰ ਮਜ਼ਬੂਤ ਲੱਗੇ ਹੋਏ ਆ। ਜੇ ਆਪਾਂ ਉੱਨੀ ਸੌ ਪੰਜ, ਸੱਤ, ਦਸ ਦੀ ਵੀ ਇਹ ਗੱਲ ਲਾਈਏ ਤੇ ਅੱਜ ਇੱਕ ਸੌ ਦਸ ਸਾਲ ਦੇ ਕਰੀਬ ਹੋ ਗਿਆ ਇਸ ਨੂੰ ਬਣੇ ਨੂੰ, ਔਰ ਇੱਕ ਸੌ ਦਸ ਸਾਲਾਂ ਬਾਅਦ ਵੀ ਇਹਦੇ ਗਾਡਰ ਓਨੇ ਹੀ ਮਜ਼ਬੂਤ ਆ। ਇਹ ਬਿਲਡਿੰਗ ਜਿਹੜੀ ਬਣੀ, ਜਦੋਂ ਇਹਦੇ ਗੁੰਬਦ ਬਣੇ ਹੋਏ ਚੌਥੀ ਮੰਜ਼ਲ ਦੇ ਉੱਪਰ, ਇੱਥੋਂ ਤੱਕ ਦੱਸਿਆ ਜਾਂਦਾ ਕਿ ਸ਼ਾਇਦ ਉਹਨਾਂ ਦੇ ਉੱਪਰ ਵੀ ਸੋਨਾ ਤੱਕ ਲੱਗਾ ਹੋਇਆ ਸੀ, ਦਰਵਾਜ਼ਿਆਂ ਦੇ ਉੱਤੇ ਸੋਨਾ ਲੱਗਾ ਹੋਇਆ ਸੀ। ਉਹ ਗੁੰਬਦ ਦੇ ਲਾਗੇ ਨਾ ਫੁੱਲਦਾਨ ਜੇ ਲੱਗੇ ਹੋਏ ਆ, ਹੋ ਸਕਦਾ ਉਹ ਲਾਈਟ ਲਈ ਵੀ ਕੰਮ ਕਰਦੇ ਹੋਣ। ਔਰ ਜਿਹੜੇ ਅਸੀਂ ਆ ਗੁੰਮਟੀਆਂ ਦੇਖ ਰਹੇ ਆ, ਇਹਨਾਂ ਦੇ ਉੱਤੇ ਵੀ ਆ ਦੇਖੋ ਸਰੀਏ ਲੱਗੇ ਹੋਏ ਆ, ਜਿਹੜੇ ਦੱਸਦੇ ਕਿ ਇੱਥੋਂ ਚੀਜ਼ਾਂ ਟੁੱਟ ਚੁੱਕੀਆਂ ਹਨ ਜਿਹੜੀਆਂ ਉਹਦੀ ਸੁੰਦਰਤਾ ਲਈ ਲੱਗੀਆਂ ਸਨ। ਜਿਵੇਂ ਹੁਣ ਘਰ ਦੇ ਆਲੇ ਦੁਆਲੇ ਲਾਈਟਾਂ ਲੱਗੀਆਂ ਹੁੰਦੀਆਂ, ਇਦਾਂ ਇੱਕ ਗੋਲ-ਗੋਲ ਜੇ ਗਲੋਬ ਟਾਈਪ ਥੱਲੇ ਲੱਗੇ ਹੋਏ ਇੱਕ ਨਾਲ, ਔਰ ਦਰਵਾਜ਼ੇ ਹੀ ਦਰਵਾਜ਼ੇ, ਖਿੜਕੀਆਂ ਹੀ ਖਿੜਕੀਆਂ, ਰੌਸ਼ਨਦਾਨ, ਇੰਨਾ ਹਵਾਦਾਰ ਵੱਡੀ ਬਿਲਡਿੰਗ ਜਿਹੜੀ ਬਣਾਈ। ਔਰ ਬਿਲਡਿੰਗ ਜਿਹੜੀ ਅਸੀਂ ਜਿੱਥੇ ਖੜੇ ਆ, ਇਧਰ ਉਧਰ ਬਿਲਡਿੰਗ ਦਿਖ ਰਹੀ ਹੈ, ਇੱਕ ਗਰਾਊਂਡ ਆ, ਇਹ ਸਾਰਾ ਐਕਚੁਅਲੀ ਇਹਦਾ ਪਾਰਟ ਸੀਗਾ ਹਵੇਲੀ ਦਾ। ਜਦੋਂ ਇਹ ਹਵੇਲੀ ਬਣਨੀ ਸ਼ੁਰੂ ਹੋਈ, ਲੋਹਾ ਗੱਡਿਆਂ ਦੇ ਉੱਤੇ ਬਟਾਲਿਓਂ ਆਉਣਾ, ਤਾਂ ਬਟਾਲੇ ਦੇ ਲੋਕ ਹੈਰਾਨ ਰਹਿ ਗਏ ਕਿ ਉੱਥੋਂ ਲੋਹਾ ਮੁੱਕ ਗਿਆ। ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਸੀ, ਬਣ ਕੀ ਰਿਹਾ ਜਿਹੜਾ ਇੱਥੇ ਇੰਨਾ ਮਟੀਰੀਅਲ ਜਾ ਰਿਹਾ। ਔਰ ਜਿੱਥੇ ਅਸੀਂ ਹੁਣ ਖੜੇ ਆ, ਅਜੇ ਇੱਕ ਲੈਵਲ ਥੱਲੇ ਆ, ਉੱਤੋਂ ਜਾ ਕੇ ਦੇਖੀਏ, ਇੱਥੋਂ ਵੀ ਤਕਰੀਬਨ ਦਸ ਦਸ ਕਿਲੋਮੀਟਰ ਤੱਕ ਬਹੁਤ ਕਲੀਅਰ ਸਾਫ਼ ਦਿਖਾਈ ਦੇ ਰਿਹਾ ਵਾ। ਔਰ ਤੁਸੀਂ ਦੇਖੋ ਉਹਨਾਂ ਜ਼ਮਾਨਿਆਂ 'ਚ, ਅੱਜ ਵੀ ਚਾਰ ਮੰਜ਼ਿਲਾਂ ਕੋਠੀਆਂ ਪਿੰਡਾਂ ਦੇ ਵਿੱਚ ਸ਼ਾਇਦ ਬਹੁਤ ਘੱਟ ਹੁੰਦੀਆਂ, ਤਿੰਨ ਕੁ ਮੰਜ਼ਿਲਾਂ ਤੱਕ ਪਹੁੰਚਦੇ ਆ, ਤੇ ਚਾਰ ਮੰਜ਼ਿਲਾਂ ਕੋਠੀ ਉਹਨਾਂ ਜ਼ਮਾਨਿਆਂ 'ਚ ਜਦੋਂ ਲੋਕਾਂ ਕੋਲੋਂ ਸ਼ਾਇਦ ਘਰ ਹੀ ਕੱਚੇ ਹੁੰਦੇ ਸੀਗੇ, ਔਰ ਇਹਦੀ ਵਿਲੱਖਣਤਾ ਕਿੰਨੀ ਕੁ ਹੋਏਗੀ, ਕਿੰਨੀ ਕੁ ਇਹਦੀ ਸ਼ਾਨ ਹੋਏਗੀ, ਕਿੰਨੀ ਕੁ ਦੂਰੋਂ ਦੂਰੋਂ ਇਹਨੂੰ ਲੋਕ ਵੇਖਣ ਆਉਂਦੇ ਹੋਣਗੇ, ਔਰ ਇਹਦੇ ਕਰਕੇ ਉਹਨਾਂ ਭਰਾਵਾਂ ਦੀ ਕਿੰਨੀ ਕੁ ਸ਼ਾਨ ਤੇ ਟੌਰ ਬਣੀ ਹੋਏਗੀ। ਆਖਰ ਚਲੋ ਜਿਹੜੇ ਮਕਸਦ ਲਈ ਬਣਾਇਆ, ਦੂਜੇ ਭਰਾ ਦਾ ਵਿਆਹ ਹੋਇਆ, ਪੰਜ ਚਾਰ ਸਾਲ ਉਹ ਇੱਥੇ ਰਹੇ ਆ। ਬਾਅਦ ਦੇ ਵਿੱਚ ਇਸ ਤੋਂ ਬਾਅਦ ਚ ਦੱਸਿਆ ਜਾਂਦਾ ਕਿ ਉਹ ਭਰਾ ਵਾਪਸ ਚਲੇ ਗਏ ਇੰਡੋਨੇਸ਼ੀਆ, ਉੱਥੇ ਹੀ ਉਹਨਾਂ ਦੇ ਬਿਜ਼ਨਸ, ਉੱਥੇ ਹੀ ਮੁੜ ਕੇ ਉੱਥੋਂ ਦੂਜੇ ਦੇਸ਼ਾਂ ਕੰਟਰੀਆਂ 'ਚ ਫੈਲ ਗਏ। ਉਹਨਾਂ ਦੇ ਪਰਿਵਾਰ ਦਾ ਕੋਈ ਇੱਕ ਵਾਰਸ ਬਲਵਿੰਦਰ ਸਿੰਘ ਨਾਂ ਦਾ ਵੀ ਇੱਥੇ ਰਹਿੰਦਾ ਰਿਹਾ। ਪਰ ਉਸ ਤੋਂ ਬਾਅਦ ਚ ਜਿਹੜਾ ਵਾ ਉੱਨੀ ਸੌ ਪੈਂਹਠ, ਤਕਰੀਬਨ ਉੱਨੀ ਸੌ ਪੈਂਹਠ ਦੇ ਕਰੀਬ ਇਹ ਜਿਹੜੀ ਹਵੇਲੀ ਆ, ਇਹ ਸੁੰਨਸਾਨ ਹੋ ਗਈ। ਉਸ ਤੋਂ ਬਾਅਦ ਚ ਇਹਦੇ ਜਿਹੜੇ ਬਾਹਰਲੇ ਪਾਰਟ ਸੀਗੇ, ਉਹ ਲੋਕਾਂ ਨੇ ਤੋੜ ਲਏ। ਆਪਾਂ ਨੂੰ ਪਤਾ ਹੀ ਆ, ਆਪਾਂ ਪਿੰਡਾਂ ਦੇ ਰਹਿਣ ਵਾਲੇ ਆ, ਕੀ ਕੁਛ ਹੁੰਦਾ। ਪਾਰਟਸ ਤੋੜਨੇ ਸ਼ੁਰੂ ਕਰ ਦਿੱਤੇ। ਅੱਜ ਗਰਾਊਂਡ ਬਣੀ ਆ, ਦੱਸਿਆ ਜਾਂਦਾ ਉਹ ਵੀ ਇਹਦਾ ਹਿੱਸਾ ਸੀ। ਉਹ ਬਿਲਡਿੰਗ ਬਿਲਕੁਲ ਖੰਡਰ ਪਈ ਉਧਰ, ਇਹਦੇ ਦਰਵਾਜ਼ੇ ਸਾਰੇ ਟੁੱਟ ਚੁੱਕੇ ਹਨ, ਇਹਦੇ ਰੌਸ਼ਨਦਾਨ, ਗਰਿੱਲਾਂ, ਹਰ ਚੀਜ਼ ਜਿਹੜੀ ਉਹ ਇੱਥੋਂ ਟੁੱਟ ਕੇ ਜਾ ਚੁੱਕੀ ਹੈ। ਤੇ ਅਸੀਂ ਆਸਟ੍ਰੇਲੀਆ ਦੇ ਰਹਿਣ ਵਾਲੇ ਆ, ਮੈਨੂੰ ਇੰਨਾ ਪਤਾ ਵੀ ਜੇ ਉੱਥੇ ਕੋਈ ਸੌ ਸਾਲ ਪੁਰਾਣੀ ਚੀਜ਼ ਹੁੰਦੀ ਨਾ, ਉਹਨਾਂ ਨੇ ਇੰਨੀ ਸੰਭਾਲ ਕੇ ਰੱਖੀ ਹੋਣੀ ਸੀ ਕਿ ਐਂ ਲੱਗਣਾ ਸੀ ਜਿਵੇਂ ਦਸ ਕੁ ਸਾਲ ਪਹਿਲਾਂ ਬਣੀ ਆ। ਇੱਕ ਟਿਕਟ ਲੱਗਣੀ ਸੀਗੀ, ਲੋਕਾਂ ਨੇ ਵੇਖਣ ਆਉਣਾ ਸੀ ਦੂਰੋਂ ਦੂਰੋਂ ਕਿ ਇਹ ਹਿਸਟੋਰੀਕਲ ਬਿਲਡਿੰਗ ਹੈਗੀ ਆ। ਬਹੁਤ ਸਮੇਂ ਤੋਂ ਮੈਂ ਇੱਥੋਂ ਲੰਘ ਨਿਕਲਦਾ ਹੁੰਦਾ ਸੀਗਾ ਤੇ ਇਹ ਵੇਖਣੀ ਹਵੇਲੀ ਹਮੇਸ਼ਾ ਇੱਛਾ ਹੁੰਦੀ ਸੀਗੀ ਕਿ ਇਹਦਾ ਇਤਿਹਾਸ ਪਤਾ ਲੱਗੇ ਤੇ ਜ਼ਰੂਰ ਗੱਲ ਕਰੀਏ ਵੀ ਇਹ ਇੰਨੀ ਸ਼ਾਨਦਾਰ ਹਵੇਲੀ ਜਿਹੜੀ ਦੂਰੋਂ ਦਿਖਣ ਸ਼ੁਰੂ ਹੋ ਜਾਂਦੀ ਆ। ਇਹ ਪਿੰਡ ਦੇ ਜੇ ਚਾਹੇ ਇਧਰੋਂ ਆਓ, ਇਧਰੋਂ ਆਓ, ਕਿਸੇ ਸਾਈਡ ਤੋਂ ਆਓ, ਦੂਰੋਂ ਜਿਹੜੀ ਇਹ ਕੋਠੀ, ਜਿਹੜੀ ਹਵੇਲੀ ਆ, ਮਹੱਲ ਟਾਈਪ, ਇਹ ਦਿਖਣੀ ਸ਼ੁਰੂ ਹੋ ਜਾਂਦੀ ਆ। ਇਹਦੀ ਸ਼ਾਨੋ ਸ਼ੌਕਤ ਆ ਜੀ ਅੱਜ ਉੱਜੜ ਚੁੱਕੀ ਆ ਤੇ ਇੱਥੇ ਪੰਛੀਆਂ ਦਾ ਬੋਲਬਾਲਾ ਵਾ, ਥਾਂ ਥਾਂ ਤੇ ਪਿੱਪਲ ਉੱਗੇ ਹੋਏ ਹਨ, ਇੱਟਾਂ ਟੁੱਟ ਟੁੱਟ ਕੇ ਡਿੱਗ ਰਹੀਆਂ ਹਨ, ਛੱਤਾਂ ਡਿੱਗ ਰਹੀਆਂ ਹਨ।
ਕਿੰਗਰੇ ਸਾਈਡਾਂ ਵਾਲੇ ਡਿੱਗ ਰਹੇ ਹਨ, ਸਭ ਕੁਝ ਬਿਖਰ ਗਿਆ ਹੈ। ਚੌਥੀ ਮੰਜ਼ਲ ਦੇ ਉੱਪਰ ਵੀ ਘਾਹ ਉੱਗਿਆ ਹੈ। ਕਾਸ਼ ਸਾਨੂੰ ਪਰਮੇਸ਼ਰ ਇੰਨੀ ਸੋਝੀ ਦਿੰਦਾ ਕਿ ਸਾਨੂੰ ਪਤਾ ਹੁੰਦਾ ਕਿ ਨਵਾਂ ਨੌਂ ਦਿਨ ਤੇ ਪੁਰਾਣਾ ਸੌ ਦਿਨ, ਤੇ ਅਸੀਂ ਇਹ ਪੁਰਾਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਦੇ। ਸ਼ਾਇਦ ਸਾਡੇ ਵਿੱਚ ਕਿਤੇ ਸੋਝੀ ਆਉਂਦੀ। ਮੈਨੂੰ ਲੱਗਦਾ ਆਏਗੀ, ਪਰ ਉਦੋਂ ਆਏਗੀ ਜਦੋਂ ਸਾਡੇ ਕੋਲ ਇਹਨਾਂ ਚੀਜ਼ਾਂ ਦੀ ਕੋਈ ਯਾਦ ਨਾ ਰਹੀ। ਫਿਰ ਬੈਠ ਕੇ ਗੱਲਾਂ ਕਰਿਆ ਕਰਾਂਗੇ ਕਿ ਇੱਥੇ ਹੁੰਦਾ ਸੀ, ਇੱਥੇ ਹੁੰਦਾ ਸੀ, ਤੇ ਵੇਖਣ ਵਾਲੇ ਨੇ ਹੱਸੀ ਜਾਇਆ ਕਰਨਾ ਕਿ ਇਹ ਗੱਪ ਮਾਰਦੇ ਆ। ਜਿਵੇਂ ਅੱਜ ਕੱਲ੍ਹ ਸਾਡੇ ਬਹੁਤ ਸਿੱਖ ਨਹੀਂ ਹੋ ਗਏ, ਉਹਨਾਂ ਨੂੰ।